ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਕੱਟੀਆਂ ਲੈ ਕੇ ਆਂਦੀਆਂ ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰੋਸ਼ਨਪ੍ਰੀਤ ਸਿੰਘ ਤੇ ਸ਼ਹਿਰ ਮੋਗਾ, ਘਰ ਆਪਣਾ ਜੀਰਾ ਰੋਡ ਤੇ ਆ।
ਠੀਕ ਆ ਵੀਰੇ।
ਤੇ ਮੋਬਾਈਲ ਨੰਬਰ ਹੈਗਾ ਛਿਆਸੀ ਨੌ ਨੱਬੇ ਤਰੇਹਠ ਅੱਠ ਪੰਜਾਹ।
ਠੀਕ ਆ ਬਾਈ।
ਹਾਂਜੀ।
ਜਿਹੜੀ ਇੱਕ ਨੰਬਰ ਕੱਟੀ ਆ, ਦੰਦੋਂ ਕਿਵੇਂ ਆ ਬਾਈ ਇਹ?
ਹਾਂਜੀ, ਇਹ ਖੀਰੀ ਹੈ ਜੀ।
ਖੀਰੀ ਆ ਜੀ।
ਹਾਂਜੀ ਠੀਕ, ਸੀਲ ਆ ਪੂਰੀ।
ਠੀਕ ਆ ਬਾਈ। ਤੇ ਇਹਨਾਂ ਦਾ ਕਿਸੇ ਦਾ ਕੋਈ ਸੀਮਨ ਰਿਕਾਰਡ ਹੈਗਾ ਜੀ ਆਪਣੇ ਕੋਲ?
ਨਹੀਂ, ਸੀਮਨ ਰਿਕਾਰਡ ਨਹੀਂ ਹੈਗਾ ਜੀ, ਆਪਣਾ ਵਪਾਰ ਦਾ ਕੰਮ, ਆਪਣਾ ਗਾਉਂ ਲੈ ਕੇ ਆਏ ਆ ਜੀ।
ਠੀਕ ਆ ਵੀਰੇ।
ਠੀਕ ਹੈ।
ਝੋਲੀ ਸੋਹਣੀ ਆ ਕਰਮ ਵਾਲੀ ਦੀ, ਦੇਖ ਸਕਦੇ ਹੋ ਕੱਲਾ ਕੱਲਾ ਥਣ।
ਹਾਂ
ਇਹਨੂੰ ਤੋੜ ਕੇ ਅੰਦਰ ਅੰਦਰ ਹੀ ਤੋੜ ਕੇ ਦਿਖਾ ਦਿਓ ਵੀਰੇ।
ਹਾਂਜੀ, ਤੋਰ ਖੋਲ ਬਈ,
ਸਿੰਗ ਵੀ ਗੋਲ ਆ ਜੀ, ਪੂਰਾ ਸੋਹਣਾ ਰਿੰਗ ਵਾਲਾ, ਵਜਨ ਵਜੂਦ ਵੀ ਚੰਗਾ।
ਖੋਲ।
ਦੰਦੋ ਗਰੰਟਡ ਖੀਰੀ ਆ ਜੀ, ਬੇਫਿਕਰ ਹੋ ਜਾਓ। ਬਾਕੀ ਪੈਠ ਪੁੜਾ ਵੀ ਸੋਹਣਾ। ਬਾਈ ਕਹਿੰਦਾ ਕੋਈ ਰਿਕਾਰਡ ਨਹੀਂ ਆਪਣੇ ਕੋਲ, ਕਿਉਂਕਿ ਆਪਣੇ ਪਸ਼ੂ ਖਰੀਦਦੇ ਹੀ ਹੋਏ ਵੇ ਆ। ਤੁਸੀਂ ਆਪਦੀ ਸਮਝ ਨਾਲ ਲੈ ਜਾਓ ਜੀ। ਬਾਕੀ ਪਿਓਰ ਮੋਰਾ 'ਚ ਹੀ ਪੈਂਦੀ ਆ ਜੀ। ਤੋਰਾ ਵੀ ਚੰਗਾ, ਵਜਨ ਵੀ ਚੰਗਾ, ਅੱਗੇ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ ਜੀ। ਤੇ ਕੀਮਤ ਕੀ ਰਹਿਣ ਵਾਲੀ ਆ ਬਈ ਇਹਦੀ?
ਕੀਮਤ ਜੀ ਇਹਦੀ ਚਾਲੀ ਹਜ਼ਾਰ ਰੁਪਇਆ ਆਪਾਂ ਮੰਗਦੇ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਮੌਕੇ ਤੇ ਜਾਣੀ ਜਿਹੜੀ ਡਿਮਾਂਡ ਕੀਤੀ ਗਈ ਇਹ ਨਹੀਂ ਕੋਈ ਫਿਕਸ ਆ, ਮਾਣ ਤਾਣ ਹੋਊਗਾ।
ਹਾਂਜੀ ਹਾਂਜੀ, ਫਿਕਸ ਨਹੀਂ ਕਿ ਮਾਨਤਾਨ ਕਰਾਂਗੇ ਇਹਦੇ ਵਿੱਚ ਵੀ, ਉਹ ਚਾਲੀ ਹਜ਼ਾਰ ਰੁਪਇਆ।
ਜਿਹਨੂੰ ਨਗ ਪਸੰਦ ਆਊਗਾ ਇੱਕ ਵਾਰੀ ਕਾਲ ਜ਼ਰੂਰ ਕਰ ਲਵੇ, ਕਿਉਂਕਿ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ
ਇਹ ਸਟਾਰਟਿੰਗ ਕੀਮਤ ਆ ਜੀ।
ਹਾਂਜੀ।
ਬਾਕੀ ਕੱਟੀ ਚੰਗੀ ਆ, ਸਿੰਗ ਸੁੰਗ ਕੋਈ ਬਣਾਇਆ ਨਹੀਂ ਵੀਰੇ, ਨੈਚੁਰਲੀ ਆ। ਪਿੱਠ ਪੁੜਾ ਵੀ ਸੋਹਣਾ, ਝੋਲੀ ਵੀ ਸੋਹਣੀ ਆ, ਫੋਟ ਛਾਂਕ ਵੀ ਕੋਈ ਨਹੀਂ।
ਹੂੰ
ਜਿਹੜੀ ਦੋ ਨੰਬਰ ਕੱਟੀ ਆ ਬਈ, ਇਹ ਦੰਦੋਂ ਕਿਵੇਂ ਆ ਜੀ?
ਇਹ ਆਹ ਵਾਲੀ ਮਹੀਨੇ ਅਠਾਰਾਂ ਮਹੀਨਿਆਂ ਦੀ ਆ ਇਹ, ਅਠਾਰਾਂ ਉੱਨੀ ਮਹੀਨਿਆਂ ਦੀ ਆ।
ਜਿਹੜੀ ਅਠਾਰਾਂ ਉੱਨੀ ਮਹੀਨਿਆਂ ਦੀ।
ਹਾਂ ਹਾਂ ਹਾਂਜੀ
ਠੀਕ ਆ, ਅਠਾਰਵਾਂ ਉੱਨੀਵਾਂ ਮਹੀਨਾ ਇਹਨੂੰ ਚੱਲੀ ਜਾਂਦਾ, ਹਜੇ ਬੱਚਾ ਹੀ ਆ।
ਹਾਂਜੀ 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 ਹਾਂਜੀ, ਬੱਚਾ ਹੀ ਆ ਹਜੇ।
ਠੀਕ ਆ ਬਈ। ਤੇ ਜਿਹੜੀ ਦੋ ਨੰਬਰ ਆ ਗਈ ਵੀਰੇ ਕੱਟੀ, ਇਹ ਦੰਦੋਂ ਕਿਵੇਂ ਆ ਜੀ?
ਇਹ ਦੋ ਦੰਦ, ਦੋ ਦੰਦ ਆ ਜੀ ਇਹਦੇ।
ਦੋ ਦੰਦ ਆ ਜੀ।
ਹਾਂਜੀ ਹਾਂ ਹਾਂਜੀ ਹਾਂਜੀ, ਆਪਾਂ ਨਗ ਵਧੀਆ ਹੀ ਲਿਆਈਦੇ ਆ, ਮਾੜੇ ਨਹੀਂ ਲਿਆਈਦੇ।
ਠੀਕ ਆ। ਪਿੱਠ ਪੂੜਾ ਵੀ ਕਰਮ ਵਾਲੀ ਦਾ ਚੰਗਾ, ਸਿੰਗ ਵਾਲਾ ਪੂਰਾ ਰਿੰਗ ਵਾਲਾ ਸਿੰਗ ਆ ਹਨਾ ਬਾਈ। ਹੂੰ, ਸਾਫ ਸੁਥਰੇ ਨਗ ਆ।
ਹਾਂਜੀ ਹਾਂਜੀ
ਜਾਣੀ ਜਿਹੜਾ ਲੈ ਗਿਆ ਵੀਰੇ ਤੇ ਜਾ ਕੇ ਜੇ ਤਾਂ ਵੇਚਣੀ ਹੋਈ ਅਗਲੇ ਨੇ ਤਿਆਰ ਕਰਕੇ ਤਾਂ ਵੀ ਚਾਰ ਪੈਸੇ ਰਲਾਉਣ ਵਾਲੀ ਚੀਜ਼ ਆ, ਤੇ ਘਰੇ ਖੜੀ ਵੀ ਹਨਾ ਸੋਹਣੀ ਲੱਗੂਗੀ।
ਹਾਂ ਹਾਂ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਛੱਡ ਦੇ ਛੱਡ ਦੇ,
ਕੋਈ ਗੱਲ ਨਹੀਂ ਵੀਰੇ, ਲੈ ਚੱਲਿਓ ਜੀ। ਥੋੜਾ ਜਿਹਾ ਉੱਪਰਾ ਕਰਦੇ ਆ, ਕੈਮਰੇ ਤੋਂ ਡਰਦੇ।
ਖੋਲ ਲਾ ਖੋਲ ਲਾ। ਹਾਂ, ਉੱਪਰੇ ਬੰਦੇ ਤੋਂ।
ਇਹਦੀ ਏ ਆਈ ਵਗੈਰਾ ਤਾਂ ਨਹੀਂ ਬਾਈ ਹੋਈ?
ਨਹੀਂ ਨਹੀਂ, ਕੁਝ ਨਹੀਂ ਹੋਇਆ ਜੀ ਇਹਦਾ।
ਠੀਕ ਆ, ਕੁਛ ਨਹੀਂ ਹੋਇਆ, ਜਾਣੀ ਆਪਾਂ ਖਾਲੀ ਖਰੀਦੀਆਂ ਤੇ ਖਾਲੀ ਦੇਣੀ ਹੈ।
ਹਾਂਜੀ, ਆਪਾਂ ਤਾਂ ਬਸ ਲੈ ਆਏ ਆ ਤੇ ਉਵੇਂ ਪਵਾਤੀਆਂ, ਖਾਲੀ ਵੀ ਦੇਣੀਆਂ। ਹਾਂਜੀ
ਠੀਕ ਆ ਵੀਰੇ, ਇਹ ਵੀ ਗੱਲ ਬਾਈ ਦੀ ਸਹੀ ਆ। ਹੋ ਸਕਦਾ ਹੋਈ ਹੋਵੇ, ਪਰ ਜਦੋਂ ਚੈੱਕ ਪਾਸ ਚ ਨਹੀਂ ਆਉਂਦੀ ਆ, ਮੈਂ ਕਹਿਣ ਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ
ਤੁਸੀਂ ਸੌਦਾ ਖਾਲੀ ਮੰਨ ਕੇ ਹੀ ਕਰਿਓ।
ਹਾਂਜੀ
ਪਿੱਠ ਪੂੜਾ ਪੂਰਾ ਚੰਗਾ ਜੀ ਇਹਦਾ। ਬਾਕੀ ਇਹ ਵੀ ਮੋਰਾ 'ਚ ਹੀ ਪੈਂਦੀ ਆ। ਤੇ ਇਹਦੀ ਕੀਮਤ ਬਾਈ?
ਹਾਂਜੀ। ਇਹਦੀ ਕੀਮਤ ਸੱਠ ਹਜ਼ਾਰ ਰੁਪਏ ਜੀ।
ਠੀਕ ਆ ਜੇ ਕੋਈ
ਇਹਦਾ ਵੀ ਮੌਕੇ ਤੇ ਆਪਾਂ ਮਾਨਤਾਨ ਕਰ ਦਾਂਗੇ ਪੂਰਾ ਹੀ ਜਿੰਨਾ ਬਣਦਾ ਹੈਗਾ।
ਪੂਰਾ ਹੀ ਜੀ।
ਠੀਕ ਆ, ਉਹ ਡਿਮਾਂਡ ਸੱਠ ਹਜ਼ਾਰ ਰੁਪਏ ਜੀ।
ਠੀਕ ਆ ਜੀ। ਡਿਮਾਂਡ ਸੱਠ, ਇਹ ਡਿਮਾਂਡਿੰਗ ਪ੍ਰਾਈਸ ਆ, ਜਾਣੀ ਇਹ ਨਾ ਬਈ ਸੱਠ ਹਜ਼ਾਰ ਮੰਗ ਲਿਆ ਤੇ ਬੰਦੇ ਨਾਲ ਕੱਲਾ ਮਾਣ ਤਾਣ ਹੋਊਗਾ, ਖੁੱਲਾ ਮਾਣ ਤਾਣ ਕਰ ਦਾਂਗੇ।
ਹਾਂਜੀ ਹਾਂਜੀ ਤੇ ਵੀ ਸੱਠ। ਹਾਂਜੀ ਹਾਂਜੀ
ਇੱਕ ਵਾਰੀ ਕਾਲ ਕਰ ਲਿਓ। ਬਾਕੀ ਕੱਟੀ ਪੂਰੀ ਚੰਗੀ, ਸ਼ਕੀਨ ਕੱਟੀ ਆਪਾਂ ਕਹਿ ਸਕਦੇ ਹਾਂ ਜੀ।
ਹਾਂ।
ਕਰਮ ਵਾਲੀ ਗੱਭਣ ਰਹਿ ਗਈ ਤਾਂ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ। ਜਿਹੜਾ ਨਗ ਨੰਬਰ ਆ ਗਿਆ ਬਾਈ ਆਪਣਾ ਤਿੰਨ, ਇਹ ਦੰਦੋਂ ਕਿਵੇਂ ਆ ਕਰਮ ਵਾਲੀ ਜੀ?
ਇਹਦੇ ਚਾਰ ਦੰਦ ਆ ਜੀ।
ਇਹ ਚਾਰ ਦੰਦ ਆ ਜੀ।
ਇਹ ਹਰਿਆਣੇ ਦੀ ਨਸਲ ਆ ਜੀ, ਹਰਿਆਣੇ ਦੀ ਕਹਿ ਕੇ ਲ- ਦਿੱਤੀ ਆ ਸਾਨੂੰ ਇਹ।
ਠੀਕ ਆ।
ਤੇ ਮਤਲਬ ਇਹਦੀ ਮਾਂ ਦਾ ਦੁੱਧ ਰਿਕਾਰਡ ਤਾਂ ਆਪਾਂ ਨੂੰ ਲਿਖਤੀ ਰੂਪ 'ਚ ਹੈ ਨਹੀਂਗਾ ਕੋਈ, ਤੇ ਊਂ ਅਠਾਰਾਂ ਉੱਨੀ ਲੀਟਰ ਦੁੱਧ ਇਹਦਾ ਮਾਂ ਦਾ ਸੀਗਾ।
ਹੂੰ ਮਾਂ ਨੇ ਦੱਸਿਆ ਬਾਕੀ।
ਹਾਂ, ਮਾਂ ਉਹਨਾਂ ਨੇ ਵੇਚਤੀ ਸੀਗੀ ਤੇ ਕੱਟੀ ਉਹਦੀ ਰੱਖ ਲਈ ਸੀ, ਇਹ ਉਹਨਾਂ ਨੇ ਪਾਲੀ ਸੀਗੀ।
ਹੂੰ
ਘਰ ਘਰ ਦੇ ਪਸ਼ੂ ਆ ਤਿੰਨੇ।
ਠੀਕ ਠੀਕ ਆ।
ਹਾਂਜੀ,
ਕੱਟੀ ਪੂਰੀ ਚੰਗੀ ਆ ਬਾਈ, ਹਰਿਆਣੇ ਦੀ ਇਹਦੀ ਮਾਂ ਏ। ਬਾਕੀ ਤੋਰ ਦੀ ਵੀਰੇ, ਜਿਹੜੇ ਬਰੀਡਰ ਬੰਦੇ ਹੋਣਗੇ ਜੀ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ, ਕਿਉਂਕਿ ਉਹਨਾਂ ਦਾ ਤਜਰਬਾ ਆਪਣੇ ਨਾਲੋਂ ਕਈ ਗੁਣਾ ਜ਼ਿਆਦਾ ਵੀਰੇ।
ਤੋਰ ਦੇ। ਉਹਨਾਂ ਨੂੰ ਪਰਖ ਹੁੰਦੀ ਹੈ। ਹਾਂਜੀ,
ਪਰ ਚੰਗੀ ਆ ਕੱਟੀ, ਬੋਡੀ ਸਟਰਕਚਰ ਤੋਂ ਪਿੱਠ ਪੂੜਾ ਸੋਹਣਾ ਜੀ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਸਿੰਗ ਇਹਦਾ ਵੀ ਪੂਰਾ ਰਿੰਗ ਵਾਲਾ ਵੀਰੇ, ਗੋਲ ਸਿੰਗ ਆ, ਕੋਈ ਆਏ ਨਹੀਂ ਕਰਮ ਵਾਲੀਆਂ ਬਈ ਖੁੱਲੇ ਸਿੰਗ ਦੀਆਂ। ਜਿੱਦੇ ਤਿਆਰ ਹੋ ਗਈਆਂ ਚੰਗੀ ਕੀਮਤ ਦੀਆਂ ਮੱਝਾਂ ਤਿਆਰ ਹੋਣੀਆਂ ਵੀਰੇ ਇਹ, ਤੇ ਦੁੱਧ ਵੀ ਪਹਿਲੇ ਸੂਏ ਕਰਮ ਵਾਲੀਆਂ ਚੰਗਾ ਕੱਢਣਗੀਆਂ। ਖਾਲੀ ਮੰਨ ਕੇ ਸੌਦਾ ਕਰ ਲਿਓ, ਏ ਆਈ ਦੇ ਕਾਬਲ ਹੀ ਆ। ਤੁਸੀਂ ਆਪ ਦਾ ਜਾਂਦਾ ਸੀਮਨ ਜਿਹੋ ਜਿਹਾ ਜੇ ਕੋਈ ਚੰਗਾ ਮਾੜਾ ਰਖਾਉਣਾ ਚਾਹੁੰਦਾ ਹੋਵੇ ਰਖਾ ਸਕਦਾ। ਤੇ ਵੀਰੇ ਤਿੰਨ ਨੰਬਰ ਦੀ ਕੀਮਤ ਜੀ,
ਇਹਦੇ ਵੀ ਸੱਠ ਹਜ਼ਾਰ ਰੁਪਏ ਜੀ।
ਜੇ ਤਿੰਨੇ ਇਕੱਠੇ ਲੈ ਜੂ ਖੁੱਲਾ ਮਾਣ ਤਾਣ ਹੋ ਜਾਊਗਾ।
ਖੁੱਲਾ ਮਾਨਤਾਨ ਕਰ ਦਾਂਗੇ। ਹਾਂਜੀ, ਜਿੰਨਾ ਬਣਦਾ ਹੋਇਆ।
ਠੀਕ ਆ ਜੀ, ਜੇ ਕੋਈ ਠੀਕ ਹੈ ਵੀਰੇ, ਜੇ ਕੋਈ ਨਗ ਇਕੱਠੇ ਲੈ ਜੂ ਮਿਲਾ ਕੇ, ਦੋ ਲੈ ਜੇ, ਤਿੰਨੇ ਲੈ ਜੇ, ਤਾਂ ਖੁੱਲਾ ਮਾਣ ਤਾਣ ਹੋ ਜਾਊਗਾ।
ਹਾਂਜੀ, ਤਿੰਨ ਲੈ ਜੇ। ਹਾਂਜੀ।
ਬੇਫਿਕਰ ਹੋ ਕੇ ਆ ਜਾਓ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।